ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਬਟਾਲੇ ਤੋਂ ਆਪ ਦਾ ਸਵਾਗਤ ਕਰਦਾ ਜੀ। ਸਰ, ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੇ ਨਾਲ ਪੰਜਾਬ ਦੀਆਂ ਹੀ ਰਾਜਨੀਤਿਕ ਪਾਰਟੀਆਂ ਦੁਆਰਾ ਜੋ ਇਹਨੂੰ ਧੋਖਾ ਦਿੱਤਾ ਜਾ ਰਿਹਾ ਹੈ ਜਾਂ ਧੋਖਾ ਦਿੱਤਾ ਗਿਆ ਹੈ, ਉਸ ਬਾਰੇ। ਗੱਲ ਆਪਾਂ ਆਜ਼ਾਦੀ ਤੋਂ ਸ਼ੁਰੂ ਕਰਾਂਗੇ। ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਉਸ ਟਾਈਮ ਦੇ ਉੱਤੇ ਨਹਿਰੂ ਨੇ, ਪਟੇਲ ਨੇ, ਹੋਰ ਵੱਡੇ ਲੀਡਰਾਂ ਨੇ ਸਿੱਖ ਲੀਡਰਾਂ ਨੂੰ ਗਲ ਵਿੱਚ ਜੱਫੀਆਂ ਪਾ ਪਾ ਕੇ, ਗਲ ਨਾਲ ਲਾ ਲਾ ਕੇ ਇਹ ਮਨਾ ਲਿਆ ਕਿ ਅਸੀਂ ਹਿੰਦੁਸਤਾਨ ਦੇ ਨਾਲ ਰਵਾਂਗੇ। ਵਾਅਦਾ ਕੀਤਾ ਗਿਆ ਕਿ ਪੰਜਾਬ ਨੂੰ ਵੱਧ ਅਧਿਕਾਰ ਦਿੱਤੇ ਜਾਣਗੇ, ਸਪੈਸ਼ਲ ਸਟੇਟਸ ਮਿਲੇਗਾ ਪੰਜਾਬ ਨੂੰ, ਤੇ ਸਾਡੇ ਲੀਡਰ ਆ ਗਏ ਇਹਨਾਂ ਦੇ ਬਹਿਕਾਵੇ ਦੇ ਵਿੱਚ। ਤੇ ਆਜ਼ਾਦੀ ਤੋਂ ਬਾਅਦ ਪਹਿਲਾ ਤਮਗਾ ਸਾਡੇ ਗਲ ਦੇ ਵਿੱਚ ਪਿਆ ਕਿ ਸਿੱਖ ਜਰਾਇਮ ਪੇਸ਼ਾ ਕੌਮ ਹੈ। ਇਹ ਤਮਗਾ ਦੇਣ ਤੋਂ ਬਾਅਦ ਜਿੱਥੇ ਭਾਸ਼ਾ ਦੇ ਆਧਾਰ ਦੇ ਉੱਤੇ ਪੂਰੇ ਦੇਸ਼ ਦੇ ਵਿੱਚ ਸੂਬੇ ਬਣੇ, ਉੱਥੇ ਸਾਨੂੰ ਪੰਜਾਬੀ ਸੂਬਾ ਲੈਣ ਦੇ ਲਈ ਵੀ ਮੋਰਚਾ ਲਾਉਣਾ ਪਿਆ ਔਰ ਕਾਫੀ ਮਿਹਨਤ ਕਰਨੀ ਪਈ। ਲੀਡਰਾਂ ਨੇ ਉਸ ਮੋਰਚੇ ਦੇ ਵਿੱਚ ਵੀ ਸਾਡੇ ਨਾਲ ਗੱਦਾਰੀ ਕੀਤੀ ਤੇ ਰਹਿੰਦੀ ਕਸਰ ਕੁਛ ਲੋਕਾਂ ਨੇ ਪੂਰੀ ਕੀਤੀ। ਉਹਨਾਂ ਗੰਦੇ ਲੋਕਾਂ ਨੇ, ਜਿਨ੍ਹਾਂ ਦੇ ਦਾਦੇ ਪੜਦਾਦੇ ਜਿਹੜੇ ਆ ਉਹ ਪੰਜਾਬ ਦੇ ਵਿੱਚ ਜੰਮੇ ਪਲੇ, ਜਿਹੜੇ ਨੌਕਰੀ ਪੇਸ਼ਾ ਆਪਣਾ ਕਾਰੋਬਾਰ ਪੰਜਾਬ ਦੇ ਵਿੱਚ ਕਰਦੇ ਸੀਗੇ, ਜਿਨ੍ਹਾਂ ਦੀਆਂ ਸੱਤ ਪੀੜ੍ਹੀਆਂ ਨੇ ਆਪਣੀਆਂ ਧੀਆਂ, ਆਪਣੀਆਂ ਭੈਣਾਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਪੰਜਾਬੀ ਬੋਲਦੇ ਲੋਕਾਂ ਦੇ ਨਾਲ ਵਿਆਹੀਆਂ, ਉਹਨਾਂ ਲੋਕਾਂ ਨੇ ਅਖੀਰ ਜਦੋਂ ਟਾਈਮ ਆਇਆ ਤੇ ਸਾਥ ਦਿੱਤਾ ਸੈਂਟਰ ਗੌਰਮੈਂਟ ਦਾ ਔਰ ਲਿਖਾਇਆ ਕਿ ਅਸੀਂ ਹਿੰਦੀ ਬੋਲਦੇ ਹਾਂ, ਸਾਡੀ ਮਾਤ ਭਾਸ਼ਾ ਹਿੰਦੀ ਹੈ, ਜਿਸ ਦੀ ਵਜ੍ਹਾ ਕਰਕੇ ਸਾਨੂੰ ਪੰਜਾਬ ਦੇ ਵਿੱਚੋਂ ਹਰਿਆਣਾ ਕੱਢ ਦਿੱਤਾ ਗਿਆ, ਕੁਛ ਹਿੱਸਾ ਹਿਮਾਚਲ ਨੂੰ ਦੇ ਦਿੱਤਾ ਗਿਆ ਔਰ ਇੱਕ ਲੰਗੜਾ ਪੰਜਾਬ ਸਾਡੇ ਸਿੱਖ ਲੀਡਰਾਂ ਦੇ ਹੱਥ 'ਤੇ ਧਰ ਦਿੱਤਾ ਗਿਆ, ਜਿਨ੍ਹਾਂ ਦੇ ਵਿੱਚ ਬਾਅਦ ਦੇ ਵਿੱਚੋਂ ਕੈਰੋਂ ਵਰਗੇ, ਮਾਸਟਰ ਬਲਦੇਵ ਸਿੰਘ ਵਰਗੇ, ਮਾਸਟਰ ਤਾਰਾ ਸਿੰਘ ਵਰਗੇ ਜਾਂ ਬਾਦਲਾਂ ਵਰਗੇ ਇਹੋ ਜਿਹੇ ਨੂੰ ਆਪਣੀ ਪਿੱਠ ਥਾਪੜਨ ਦਾ ਮੌਕਾ ਮਿਲ ਗਿਆ ਕਿ ਅਸੀਂ ਪੰਜਾਬੀ ਸੂਬਾ ਲੈ ਕੇ ਦਿੱਤਾ।
ਕੁਛ ਹਾਕਮਾਂ ਦੇ ਦਿਲਾਂ ਵਿੱਚ ਖੋਟ ਸੀਗੀ, ਰਹਿੰਦੀ ਕਸਰ ਇਹਨਾਂ ਲੋਕਾਂ ਨੇ ਪੂਰੀ ਕੀਤੀ। ਔਰ ਜਿਹੜਾ ਸਾਨੂੰ ਸੂਬਾ ਦਿੱਤਾ ਗਿਆ, ਉਹ ਸੂਬਾ ਕਾਹਦਾ, ਸੂਬੇ ਦਿੱਤੀ ਗਈ। ਔਰ ਉਹਦੇ ਵਿੱਚੋਂ ਵੀ ਬਾਅਦ ਦੇ ਵਿੱਚੋਂ ਜੋ ਕੁਝ ਹੋਇਆ ਪਾਣੀਆਂ ਦੀ ਵੰਡ ਦੇ ਨਾਂ ਦੇ ਉੱਤੇ, ਉਹ ਸ਼ਰੇਆਮ ਪੰਜਾਬ ਨਾਲ ਧੋਖਾ ਕੀਤਾ ਗਿਆ। ਇਸ ਧੋਖੇ ਦੇ ਵਿੱਚ ਦਰਬਾਰਾ ਸਿੰਘ ਮੁੱਖ ਮੰਤਰੀ ਪੰਜਾਬ ਜਿਹੜਾ ਸੀਗਾ, ਉਹ ਵੀ ਬਰਾਬਰ ਦਾ ਜ਼ਿੰਮੇਵਾਰ। ਉਸ ਤੋਂ ਪਹਿਲਾਂ ਗਿਆਨੀ ਜੈਲ ਸਿੰਘ ਬਰਾਬਰ ਦਾ ਜ਼ਿੰਮੇਵਾਰ, ਕੈਪਟਨ ਅਮਰਿੰਦਰ ਸਿੰਘ ਜਿਹੜਾ ਕਿ ਉਦੋਂ ਸਾਂਸਦ ਸੀਗਾ, ਬਰਾਬਰ ਦਾ ਜ਼ਿੰਮੇਵਾਰ। ਇਹਨਾਂ ਦੀ ਸਰਕਾਰ ਜਾਣ ਤੋਂ ਬਾਅਦ ਜਦੋਂ ਬਾਦਲ ਸਰਕਾਰ ਬਣਦੀ ਹੈ ਤੇ ਬਾਦਲ, ਪ੍ਰਕਾਸ਼ ਸਿੰਘ ਬਾਦਲ ਔਰ ਟੌਹੜਾ, ਲੌਂਗੋਵਾਲ ਵਗੈਰਾ ਵੀ ਜਿਹੜੇ ਨੇ, ਇਹ ਸਭ ਓਨੇ ਹੀ ਜ਼ਿੰਮੇਵਾਰ ਨੇ SYL ਨਹਿਰ ਬਣਨ ਦੇ ਵਿੱਚ, ਜਿੰਨੀ ਕਿ ਕਾਂਗਰਸ ਸਰਕਾਰ ਜ਼ਿੰਮੇਵਾਰ ਸੀਗੀ। ਹਾਲਾਂਕਿ ਸ਼ੁਰੂ ਦੇ ਵਿੱਚ ਗੱਲ ਇਹ ਵੀ ਹੋਈ ਸੀ ਕਿ ਜਦੋਂ ਇਹ ਨਹਿਰ ਪੁੱਟੀ ਜਾਣ ਲੱਗੀ ਸੀਗੀ ਤੇ ਬਾਦਲ ਸਾਹਿਬ ਜਿਹੜੇ ਆ ਉਹ ਆਪ ਟੱਪ ਲਾ ਕੇ ਤੇ ਨਹਿਰ ਦਾ ਉਦਘਾਟਨ ਕਰਨ ਲੱਗੇ ਸੀਗੇ। ਉਹ ਤੇ ਟੌਹੜੇ ਨੇ ਇਹਦੇ ਦਿਮਾਗ ਦੇ ਵਿੱਚ ਗੱਲ ਪਾਈ ਕਿ ਤੂੰ ਇਹ ਕੀ ਕਰਨ ਲੱਗਾ, ਸਾਰੀ ਉਮਰ ਜੁੱਤੀਆਂ ਖਾਂਦਾ ਰਹੇਂਗਾ ਸਿੱਖ ਕੌਮ ਕੋਲੋਂ, ਤੇ ਖਾਂਦਾ ਰਿਹਾ ਹੈ ਅਜੇ ਤੱਕ ਵੀ। ਕੈਰੋਂ ਦੇ ਕਹਿਣ ਦੇ ਉੱਤੇ ਪੰਜਾਬ ਦੇ ਲੋਕਾਂ ਨੇ ਆਪਣੇ ਘਰਾਂ ਦੇ ਵਿੱਚੋਂ ਜਿਹੜਾ ਸੋਨਾ ਕੱਢ ਕੇ ਦਿੱਤਾ ਦੇਸ਼ ਨੂੰ, ਉਹਦੀ ਅਰਥ ਵਿਵਸਥਾ ਜਿਹੜੀ ਆ ਵਧੀਆ ਕਰਨ ਦੇ ਦਿੱਤੇ, ਉਸ ਦਾ ਪੰਜਾਬ ਨੂੰ ਕੀ ਫਾਇਦਾ ਹੋਇਆ? ਪੰਜਾਬ ਨੂੰ ਤੇ ਛੱਡੋ, ਉਸ ਦਾ ਕੈਰੋਂ ਨੂੰ ਵੀ ਕੀ ਫਾਇਦਾ ਹੋਇਆ? ਕੈਰੋਂ ਸਾਹਿਬ ਨੂੰ ਜੋ ਮੌਤ ਮਿਲੀ, ਉਹ ਤੁਸੀਂ ਸਾਰੇ ਜਾਣਦੇ ਹੋ। ਜਦੋਂ ਨਹਿਰੂ ਨੂੰ ਲੋੜ ਸੀਗੀ ਔਰ ਨਹਿਰੂ ਕੈਰੋਂ ਨੂੰ ਆਪਣਾ ਸ਼ੇਰ ਕਹਿ ਕੇ ਸੰਬੋਧਨ ਕਰਦਾ ਸੀਗਾ ਕਿ ਕੈਰੋਂ ਜਿਹੜਾ ਹੈ ਇਹ ਨਹਿਰੂ ਦਾ ਸ਼ੇਰ ਹੈ, ਲੋਕ ਇਹ ਬੋਲਦੇ ਹੁੰਦੇ ਸੀਗੇ। ਔਰ ਜਦੋਂ ਮਤਲਬ ਨਿਕਲ ਗਿਆ, ਇਸੇ ਆਪਣੇ ਸ਼ੇਰ ਨੂੰ ਮਿਲਣ ਦੇ ਲਈ ਨਹਿਰੂ ਨੇ 3 ਦਿਨ ਇਹਦੇ ਤਰਲੇ ਕਢਾਏ ਸੀਗੇ, 3 ਦਿਨ, ਔਰ ਮਿਲਣ ਦਾ ਟਾਈਮ ਮੌਕਾ ਫਿਰ ਵੀ ਨਹੀਂ ਸੀ ਦਿੱਤਾ ਇਹਨੂੰ। ਔਰ ਰੋਂਦਾ ਸੀਗਾ। ਇੱਕ ਇਹਦਾ ਯਾਰ ਸੀਗਾ ਪੱਤਰਕਾਰ ਲੁਧਿਆਣੇ, ਉਹਦੇ ਘਰ ਦੇ ਵਿੱਚ ਜਾ ਕੇ ਉਹਦੇ ਕਮਰੇ ਦੇ ਵਿੱਚ ਬੈਠ ਕੇ ਇਹ ਰੋਇਆ ਕਿ ਮੈਂ ਨਹਿਰੂ ਨੂੰ ਆਪਣਾ ਸਮਝਦਾ ਸੀਗਾ ਔਰ ਨਹਿਰੂ ਨੇ ਮੇਰੇ ਨਾਲ ਕੀ ਕੀਤਾ। ਜੋ ਕੁਛ ਵੀ ਕਾਂਗਰਸ ਗੌਰਮੈਂਟ ਨੇ ਸਾਡੇ ਨਾਲ ਕੀਤਾ, 84 ਵਿੱਚ ਦਰਬਾਰ ਸਾਹਿਬ 'ਤੇ ਅਟੈਕ ਕੀਤਾ, 40 ਹੋਰ ਗੁਰਦੁਆਰੇ ਸਾਹਿਬਾਨ 'ਤੇ ਅਟੈਕ ਕੀਤਾ। ਔਰ ਉਸ ਟਾਈਮ ਜਿਹੜੇ ਸਿੱਖ IAS ਅਫਸਰ ਸਨ ਜਾਂ ਸਿੱਖ ਜਨਰਲ ਸਨ, ਉਹਨਾਂ ਦੇ ਨਾਲ ਇਸ ਕਾਂਗਰਸ ਗੌਰਮੈਂਟ ਨੇ, ਸੈਂਟਰ ਦੀ ਗੌਰਮੈਂਟ ਨੇ ਔਰ ਪੰਜਾਬ ਗੌਰਮੈਂਟ ਨੇ ਵੀ ਕੀ ਕੀਤਾ, ਇਹ ਬੜੀ ਲੰਮੀਆਂ ਕਹਾਣੀਆਂ ਨੇ ਜੀ। ਕਿਤੇ ਕਿਤੇ ਬੈਠੋ ਜਾਂ ਤੁਸੀਂ ਕਿਤਾਬਾਂ ਪੜ੍ਹੋ ਤੇ ਫਿਰ ਤੁਹਾਨੂੰ ਪਤਾ ਲੱਗੇਗਾ।
ਇੰਦਰਾ ਨੇ ਜੋ ਕੁਝ ਵੀ 84 'ਚ ਕੀਤਾ, ਸਿੱਖਾਂ ਨੇ ਉਹਦਾ ਬਦਲਾ ਲਿਆ। ਉਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਅਕਾਲੀ ਦਲ ਬਾਦਲਾਂ ਦੀ। ਜੋ ਇਹਨਾਂ ਦੇ ਟਾਈਮ ਦੇ ਉੱਤੇ ਪੰਜਾਬ ਦੇ ਹਿੱਤਾਂ ਦਾ ਘਾਣ ਹੋਇਆ, ਉਹ ਤੁਸੀਂ ਸਾਰੇ ਜਾਣਦੇ ਹੋ। ਰਲ ਮਿਲ ਕੇ ਇਹਨਾਂ ਨੇ ਮੋਰਚਾ ਲਾਇਆ ਸੀਗਾ, ਧਰਮ ਯੁੱਧ ਮੋਰਚਾ, ਜਿਹਦੇ ਆੜ ਦੇ ਵਿੱਚ ਸੈਂਟਰ ਗੌਰਮੈਂਟ ਨੇ 84 ਦਾ ਅਟੈਕ ਕੀਤਾ। ਜਦੋਂ ਇਹ ਮੋਰਚਾ ਲੱਗਾ ਸੀਗਾ, ਟੌਹੜਾ ਸਾਹਿਬ ਹੋ ਗਿਆ, ਬਾਦਲ ਹੋ ਗਿਆ, ਰਾਮੂਵਾਲੀਆ ਹੋ ਗਿਆ, ਲੌਂਗੋਵਾਲ ਹੋ ਗਿਆ, ਇਹਨਾਂ ਨੇ ਸੰਤਾਂ ਦੇ ਨਾਲ ਖਲੋ ਕੇ ਅਕਾਲ ਤਖਤ ਸਾਹਿਬ 'ਤੇ ਕਸਮ ਖਾਧੀ ਸੀਗੀ ਕਿ ਜਦੋਂ ਤੱਕ ਮੋਰਚਾ ਫਤਿਹ ਨਹੀਂ ਹੁੰਦਾ, ਅਸੀਂ ਮੋਰਚਾ ਸਮਾਪਤ ਨਹੀਂ ਕਰਾਂਗੇ। ਫਿਰ ਦੌਰ ਚੱਲਿਆ ਜੀ ਅੰਦਰੋਂ ਖਾਤੀ ਮੀਟਿੰਗਾਂ ਦਾ। ਇਹੋ ਹੀ ਸਾਰੇ ਲੀਡਰ ਜਿਹੜੇ ਆ, ਇਹਨਾਂ ਨੇ ਕਾਂਗਰਸ ਗੌਰਮੈਂਟ ਦੇ ਨਾਲ, ਸੈਂਟਰ ਦੀ ਗੌਰਮੈਂਟ ਦੇ ਨਾਲ ਹੱਥ ਮਿਲਾਇਆ ਔਰ ਚੋਰੀ ਜਾ ਕੇ ਮੀਟਿੰਗਾਂ ਕੀਤੀਆਂ ਉੱਥੇ। ਫਿਰ ਇਹ ਜਦੋਂ ਮੋਰਚੇ ਤੋਂ ਭੱਜਦੇ ਨੇ ਤੇ ਸਿਰਫ ਜਿਹੜੇ ਸੰਤ ਨੇ ਉਹੋ ਹੀ ਨਹੀਂ ਭੱਜੇ, ਕਿਉਂਕਿ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਤੇ ਸਹੁੰ ਖਾਧੀ ਹੈ, ਜਦੋਂ ਤੱਕ ਗੱਲ ਇੱਕ ਪਾਸੇ ਨਾ ਲੱਗੀ ਮੋਰਚਾ ਨਹੀਂ ਹਟੇਗਾ। ਔਰ ਲੌਂਗੋਵਾਲ ਸਾਹਿਬ ਦਾ ਇਹ ਬਿਆਨ ਸੀਗਾ ਕਿ ਇਹ ਸੰਤ ਆਪ ਤੇ ਮਰੇਗਾ, ਇਹ ਨਾਲ ਸਾਨੂੰ ਵੀ ਮਰਵਾਏਗਾ। ਔਰ ਤੁਸੀਂ ਸਾਰੇ ਜਾਣਦੇ ਹੋ ਕਿ ਕਿੱਦਾਂ 84 ਦੇ ਅਟੈਕ ਦੇ ਵਿੱਚ ਖੁਦ ਭਾਰਤੀ ਫੌਜ ਜਿਹੜੀ ਹੈ, ਇਹਨਾਂ ਨੂੰ ਬਖਤਰਬੰਦ ਗੱਡੀ ਦੇ ਵਿੱਚ ਬਿਠਾਲ ਕੇ ਬਾਦਲ ਨੂੰ, ਟੌਹੜੇ ਨੂੰ, ਲੌਂਗੋਵਾਲ, ਰਾਮੂਵਾਲੀਆ, ਇਹਨਾਂ ਨੂੰ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਤੇ ਦਰਬਾਰ ਸਾਹਿਬ ਤੋਂ ਬਾਹਰ ਲੈ ਕੇ ਗਈ। ਉਸ ਟਾਈਮ 'ਤੇ ਚੰਦੂਮਾਜਰਾ ਜਿਹੜਾ ਅੱਜ ਕਹਿੰਦਾ ਕਿ ਮੈਂ ਪੰਜਾਬ ਨੂੰ ਬਚਾਉਣਾ ਹੈ, ਇਹ ਵੀ ਸੰਤਾਂ ਕੋਲ ਆਪਣੇ ਮਰਜੀਵੜੇ ਸਿੱਖ ਲੈ ਕੇ ਜਾਂਦਾ ਹੁੰਦਾ ਸੀਗਾ ਜੀ, ਅੱਜ ਮੈਂ 2000 ਮਰਜੀਵੜਾ ਲੈ ਕੇ ਆਇਆ, ਮੈਂ ਅੱਜ 3000 ਮਰਜੀਵੜਾ ਲੈ ਕੇ ਆਇਆ, ਇਹ ਤੁਹਾਡਾ ਸਾਥ ਦੇਣਗੇ। ਤੇ ਜਿੱਦਣ ਦਰਬਾਰ ਸਾਹਿਬ 'ਤੇ ਅਟੈਕ ਹੁੰਦਾ ਹੈ, ਨਾ ਤੇ ਚੰਦੂਮਾਜਰਾ ਲੱਭਿਆ ਤੇ ਨਾ ਕੋਈ ਮਰਜੀਵੜਾ ਲੱਭਿਆ ਉੱਥੇ, ਤੇ ਜਿਹੜੇ ਮਰਜੀਵੜੇ ਦੂਜੇ ਸੀਗੇ ਉਹੋ ਹੀ ਲੜੇ। ਇਹ ਕਰਤੂਤਾਂ ਨੇ ਇਹਨਾਂ ਲੋਕਾਂ ਦੀਆਂ। ਇਹਨਾਂ ਦੀ ਸਰਕਾਰ ਵੇਲੇ ਹੀ ਜੇ ਹੁਣ ਦੀ ਗੱਲ ਕਰੀਏ ਤੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ। ਇਕੱਲੇ ਚੋਰੀ ਨਹੀਂ ਹੋਏ, ਅਗਲਿਆਂ ਨੇ ਪੋਸਟਰ ਲਾ ਕੇ ਸ਼ਰੇਆਮ ਸਿੱਖ ਕੌਮ ਨੂੰ ਵੰਗਾਰਿਆ ਕਿ ਚੋਰੀ ਵੀ ਕੀਤਾ ਔਰ ਅਸੀਂ ਬੇਅਦਬੀ ਵੀ ਕਰਾਂਗੇ, ਤੁਸੀਂ ਫੜ ਲਓ ਜੇ ਸਾਨੂੰ ਫੜ ਸਕਦੇ ਹੋ। ਤੇ ਦੱਸੋ ਉਦੋਂ ਇਹਨਾਂ ਨੇ ਕੀ ਕੀਤਾ?
ਇਹਨਾਂ ਨੇ ਉਸ ਟਾਈਮ ਕੋਈ ਐਕਸ਼ਨ ਨਹੀਂ ਲਿਆ। ਜਿਹੜੀ ਸੰਗਤ ਬਰਗਾੜੀ ਮੋਰਚੇ ਤੇ ਬੈਠੀ, ਉਹਨਾਂ ਤੇ ਗੋਲੀ ਚਲਾਈ। ਗ੍ਰਹਿ ਮੰਤਰੀ sukhbir singh badal ਦੇ ਹੁਕਮਾਂ ਦੇ ਨਾਲ ਸਭ ਕੁਝ ਹੋਇਆ। ਸਰੂਪ ਉੱਥੋਂ ਤਾਂ ਚੋਰੀ ਹੋਏ ਹੋਏ, ਦਰਬਾਰ ਸਾਹਿਬ ਦੇ ਵਿੱਚੋਂ 200 ਕਿੰਨੇ ਸਰੂਪ ਜਾਂ ਕੋਈ 300 ਦੀ ਗਿਣਤੀ ਦੱਸਦਾ, ਕੋਈ 200 ਦੀ ਦੱਸਦਾ, ਉਹਨਾਂ ਬਾਰੇ ਵੀ ਕੋਈ ਪਤਾ ਨਹੀਂ ਲੱਗਾ, ਪਰ ਇਹਨਾਂ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕੀ। ਉਲਟਾ ਸਾਡੀ ਧਾਰਮਿਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਇਹਨਾਂ ਨੇ ਇੰਨਾ ਸ਼ਿਕੰਜਾ ਕੱਸਿਆ, ਇਹੋ ਜਿਹੇ ਹਾਲਾਤ ਕਰ ਦਿੱਤੇ ਕਿ ਪਾਰਟੀ ਦਾ ਪ੍ਰਧਾਨ ਵੀ ਬਾਦਲ ਸਾਹਿਬ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਵੀ ਬਾਦਲ ਸਾਹਿਬ, ਗ੍ਰਹਿ ਮੰਤਰੀ ਛੋਟਾ ਬਾਦਲ ਸਾਹਿਬ, ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਸਾਹਿਬ। ਮਤਲਬ ਕਿ ਸਾਰੇ ਬਾਦਲ ਹੀ ਇਹਨਾਂ ਨੇ ਇਕੱਠੇ ਕਰ ਲਏ ਔਰ ਇਹਨਾਂ ਨੇ ਕਮੇਟੀ ਤੇ ਵੀ ਕਬਜ਼ਾ ਕੀਤਾ। ਉਸੇ ਕਮੇਟੀ ਤੇ ਕਬਜ਼ੇ ਦੇ ਕਾਰਨ ਜਥੇਦਾਰ ਆਪਣੀ ਮਰਜ਼ੀ ਦੇ ਲਾਏ, ਚੁਣ ਚੁਣ ਕੇ ਲਾਏ। ਉਹ ਕੁੱਤੇ ਸੌਦਾ ਸਾਧ ਨੂੰ ਮਾਫੀ ਦਵਾਈ ਔਰ ਮਾਫੀ ਦਿਵਾਉਣ ਦਾ ਕਾਰਨ ਸਿਰਫ ਇੱਕ ਕਿ ਇਲੈਕਸ਼ਨ ਦੇ ਵਿੱਚ ਸਾਨੂੰ ਵੋਟਾਂ ਮਿਲ ਜਾਣ। ਇਹ ਇਕੱਲੇ ਬਾਦਲ ਨਹੀਂ, ਪੂਰਾ ਪਰਿਵਾਰ ਜਿਹੜਾ ਹੈ ਉਹ ਜਾ ਕੇ ਉਹਦੇ ਸਾਹਮਣੇ ਘੋੜੀ ਬਣ ਬਣ ਕੇ ਉਹਦੇ ਕੋਲ ਅਸ਼ੀਰਵਾਦ ਮੰਗਦੇ ਸੀਗੇ। ਇਹਨਾਂ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ। ਇਕੱਲਾ ਬਾਦਲ ਪਰਿਵਾਰ ਨਹੀਂ, ਪੂਰੀ ਅਕਾਲੀਆਂ ਦੀ ਸੀਨੀਅਰ ਲੀਡਰਸ਼ਿਪ, ਢੀਂਡਸਾ ਹੋ ਗਿਆ, ਚੰਦੁਮਾਜਰਾ ਹੋ ਗਿਆ, ਵਲਟੋਹਾ ਵਗੈਰਾ, ਜੋ ਵੀ ਕੰਜਰਖਾਨੇ ਨੇ ਇਹ ਸਭ ਉਹਦੇ ਦਰਬਾਰ ਦੇ ਵਿੱਚ ਜਾ ਕੇ ਤੇ ਘੋੜੀਆਂ ਬਣ ਬਣ ਕੇ ਹੱਥ ਜੋੜ ਜੋੜ ਕੇ ਕਹਿੰਦੇ ਵੀ ਤੁਸੀਂ ਜੋ ਕਰਨਾ ਕਰ ਲਓ, ਰੱਬ ਦਾ ਵਾਸਤਾ ਵੋਟਾਂ ਸਾਨੂੰ ਪਵਾ ਦਿਓ। ਇਹ ਕਰਤੂਤਾਂ ਨੇ ਇਹਨਾਂ ਲੋਕਾਂ ਦੀਆਂ। ਇਹਨਾਂ ਨੂੰ ਗੁਰੂ ਰਾਮਦਾਸ ਪਾਤਸ਼ਾਹ ਦੇ ਕੋਲੋਂ ਅਸ਼ੀਰਵਾਦ ਨਹੀਂ ਮਿਲਦਾ, ਇਹਨੂੰ ਉਸ ਬਲਾਤਕਾਰੀ ਬਾਬੇ ਕੋਲੋਂ ਇਹਨਾਂ ਨੂੰ ਅਸ਼ੀਰਵਾਦ ਮਿਲਦਾ ਹੈ। ਅੱਜ ਉਸੇ ਅਕਾਲੀ ਦਲ ਬਾਦਲ ਦੇ ਜਿਹੜਾ ਰੌਲਾ ਪਿਆ, ਤੁਸੀਂ ਸਾਰੇ ਸੁਣ ਰਹੇ ਹੋ। ਉਸ ਰੌਲੇ ਦੇ ਵਿੱਚ ਜਿਹੜਾ ਹੁਣ ਸਭ ਤੋਂ ਅੱਗੇ ਹੋਇਆ ਚੰਦੁਮਾਜਰਾ, ਇਹਦੀ ਪਹਿਲੀ ਕਰਤੂਤ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤੀ। ਇਹ ਉਸ ਟਾਈਮ ਕਿਉਂ ਨਹੀਂ ਬੋਲੇ ਜਦੋਂ ਇਹ ਵਜ਼ੀਰ ਬਣਦੇ ਸੀਗੇ, ਜਦੋਂ ਇਹ ਮੰਤਰੀ ਬਣਦੇ ਸੀਗੇ, ਇਹਨਾਂ ਨੂੰ ਅਹੁਦੇ ਮਿਲਦੇ ਸੀਗੇ, ਉਦੋਂ ਤੇ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ ਤੇ ਹੁਣ ਕਹਿੰਦੇ ਸੁਖਬੀਰ ਮਾੜਾ। ਜਿਹੜੀ ਬੀਬੀ ਹੁਣ ਕਹਿੰਦੀ ਹੈ ਕਿ ਸੁਖਬੀਰ ਮਾੜਾ ਜਾਂ ਪ੍ਰਧਾਨ ਬਦਲ ਦਿਓ ਜੀ, ਪ੍ਰਧਾਨ ਸਾਹਿਬ ਨਹੀਂ ਚੰਗੇ, ਇਹ ਬੀਬੀ ਤੇ ਆਪ ਵਜ਼ੀਰੀਆਂ ਦਾ ਨਿੱਘ ਮਾਣਦੀ ਰਹੀ ਹੈ, ਪ੍ਰਬੰਧਕੀ ਕਮੇਟੀ ਦੇ ਪ੍ਰਧਾਨ ਦੀ ਵੀ ਅਹੁਦੇਦਾਰ ਰਹੀ ਹੈ ਔਰ ਉਸੇ ਵਜ਼ੀਰੀਆਂ ਆਪਣੀ, ਜਦੋਂ ਇਹ ਵਜ਼ੀਰ ਸੀਗੀ, ਵਜ਼ੀਰੀ ਦੇ ਦੌਰ ਦੇ ਵਿੱਚ ਇਸੇ ਬੀਬੀ ਨੇ ਆਪਣੀ ਕੁੜੀ ਵੀ ਮਾਰੀ, ਮਾਰ ਕੇ ਉਹ ਕੇਸ ਰਫਾ ਦਫਾ ਵੀ ਹੋ ਗਿਆ।
ਉਦੋਂ ਸੁਖਬੀਰ ਚੰਗਾ ਸੀਗਾ, ਹੁਣ ਸੁਖਬੀਰ ਮੰਦਾ ਹੋ ਗਿਆ। ਹੁਣ ਇਹ ਕਹਿੰਦੇ ਜੀ, ਕੋਈ ਕਹਿੰਦਾ ਅਸੀਂ ਪੰਜਾਬ ਬਚਾਓ ਰੈਲੀ ਕਰਨੀ ਹੈ, ਕੋਈ ਕਹਿੰਦਾ ਜੀ ਅਸੀਂ ਪ੍ਰਧਾਨ ਜਿਹੜਾ ਹੈ ਉਹਨੂੰ ਸਾਈਡ 'ਤੇ ਕਰਕੇ ਅਤੇ ਅਕਾਲੀ ਦਲ ਬਾਦਲ ਬਚਾਉਣਾ ਜੀ, ਅਸੀਂ ਉਹ ਪ੍ਰਧਾਨਗੀ ਕਰਨੀ ਹੈ। ਇਹ ਸਭ ਇੱਕੋ ਥਾਲੀ ਦੇ ਚੱਟੇ ਵੱਟੇ ਨੇ, ਇਹਨਾਂ ਨੂੰ ਜੋ ਮਰਜ਼ੀ ਕਰ ਲਓ, ਜਿੱਦਾਂ ਮਰਜ਼ੀ ਦੇਖ ਲਓ, ਇਹ ਸਭ ਇਹੋ ਕੁਛ ਹੀ ਕਰਨਗੇ। ਉਹਦੇ ਬਾਅਦ ਪੰਜਾਬੀਆਂ ਨੇ ਨਵੀਂ ਪਾਰਟੀ 'ਤੇ ਦਾਅ ਖੇਡਿਆ ਜੀ, ਆਮ ਆਦਮੀ ਪਾਰਟੀ 'ਤੇ। ਲੋਕਾਂ ਨੇ ਸਿਰਾਂ 'ਤੇ ਚੁੱਕ ਲਿਆ, ਭਗਵੰਤ ਮਾਨ ਪਤਾ ਨਹੀਂ ਕੀ ਕਰ ਦੇਗਾ, ਪੰਜਾਬ ਦੇ ਕੀ ਹਾਲਾਤ ਬਦਲ ਦੇਗਾ। ਭਗਵੰਤ ਮਾਨ ਨੇ ਜਿੰਨਾ ਮਾੜਾ ਹਾਲ ਪੰਜਾਬ ਦਾ ਕਰ ਦਿੱਤਾ, ਉਹ ਸ਼ਾਇਦ ਹੈ ਕਿ ਮਤਲਬ ਅਗਾਂਹ ਘਾਟਾ ਉਹ ਪੂਰਾ ਹੋ ਸਕੇ। ਇਸ ਬੰਦੇ ਨੇ ਪੰਜਾਬ ਦੇ ਉੱਤੇ ਕਰਜ਼ਾ ਹੀ ਇੰਨਾ ਚੜ੍ਹਾ ਦਿੱਤਾ ਕਿ ਲੱਖਾਂ ਕਰੋੜਾਂ ਦੇ ਹਿਸਾਬ ਨਾਲ, ਅਤੇ ਇਹਨੇ ਆਹ 2-2.5 ਸਾਲਾਂ ਦੇ ਵਿੱਚ ਕਰਜ਼ਾ ਚੁੱਕ ਲਿਆ। ਉਹ ਪੰਜਾਬ ਦਾ ਕਰਜ਼ਾ ਕਿਹੜਾ ਲਾਹੇਗਾ ਜੀ? ਕਿੱਦਾਂ ਲੱਥੇਗਾ ਉਹ ਕਰਜ਼ਾ? ਪਿਛਲੀਆਂ ਰੀਤਾਂ ਚੱਲੀਆਂ ਆਉਂਦੀਆਂ ਨੇ, ਇਹਨੇ ਵੀ ਕੋਈ ਰੀਤ ਨਹੀਂ ਬਦਲੀ। ਕਹਿੰਦੇ ਤੇ ਸੀਗੇ ਅਸੀਂ VIP culture ਖਤਮ ਕਰਾਂਗੇ, ਪਰ ਉਹ ਕਲਚਰ ਜਿਹੜਾ ਇਹਨਾਂ 'ਤੇ ਇੰਨਾ ਹਾਵੀ ਹੋ ਗਿਆ ਕਿ ਭਗਵੰਤ ਮਾਨ ਨੂੰ ਤਾਂ ਛੱਡੋ, ਉਹਦੀ ਮਾਂ ਨੂੰ, ਮਾਂ ਤਾਂ ਛੱਡੋ, ਉਹਦੀਆਂ ਭੈਣਾਂ ਤੱਕ ਨੂੰ ਸਿਕਿਉਰਿਟੀ ਮਿਲੀ ਹੋਈ ਹੈ। ਉਹ ਖੋਰਿਆ ਕੀ ਭੈਣ ਚੋ ਪੰਜਾਬ ਦੇ ਵਿੱਚ ਐਡਾ ਅੱਤਵਾਦ ਹੈ ਜਿਹੜਾ ਇਹਨਾਂ ਨੂੰ ਚਾਹੀਦਾ। ਪੰਜਾਬ ਦੇ ਹਰ ਰੌਲੀ ਪਾਈ ਹੋਈ ਹੈ ਕਿ ਮੈਂ ਬਿਜਲੀ ਮਾਫ ਕਰਤੀ ਜੀ, ਅਸੀਂ ਫ੍ਰੀ ਰਾਸ਼ਨ ਦੇ ਰਹੇ ਹਾਂ ਜੀ, ਅਸੀਂ ਬੱਸਾਂ ਦੇ ਵਿੱਚ ਫ੍ਰੀ ਸਫ਼ਰ ਕਰਵਾ ਰਹੇ ਹਾਂ ਜੀ ਬੀਬੀਆਂ ਨੂੰ। ਉਹ ਯਾਰ, ਕੁਛ ਲੋਕਾਂ ਦਾ ਵੀ ਸਾਡਿਆਂ ਦਾ ਕਸੂਰ ਹੈ, ਇਹਨਾਂ ਨੂੰ ਇੰਨੀ ਸ਼ਰਮ ਨਹੀਂ ਆਉਂਦੀ ਕਿ ਰੱਬ ਨੇ ਤੁਹਾਡੇ ਹੱਥ ਪੈਰ ਦਿੱਤੇ ਹੋਏ ਨੇ, ਤੁਸੀਂ ਕਿਉਂ ਕਿਸੇ ਸਾਲੇ ਦੇ ਅੱਗੇ ਹੱਥ ਰੱਖਦੇ ਹੋ ਕਿ ਸਾਨੂੰ ਫ੍ਰੀ ਦਿਓ। ਜਦੋਂ ਪਰਮਾਤਮਾ ਨੇ ਮੇਰੇ ਹੱਥ ਦਿੱਤੇ ਨੇ, ਮੈਨੂੰ ਮੇਰੇ ਪੈਰ ਦਿੱਤੇ ਨੇ, ਮੈਂ ਮਿਹਨਤ ਕਰਕੇ ਖਾ ਸਕਦਾ ਹਾਂ, ਅਤੇ ਮੈਂ ਕਿਉਂ ਆਪਣਾ ਲਿਫਾਫਾ ਫੜ ਕੇ ਇਹਨਾਂ ਦੀ ਦੁਕਾਨ 'ਤੇ ਜਾਂਦਾ ਕਿ ਮੈਨੂੰ 4 ਕਿਲੋ ਆਟਾ ਦੇ ਦਿਓ ਜੀ। ਜਿਹੜਾ ਇਹ ਰਾਸ਼ਨ ਦੇ ਰਹੇ ਨੇ, ਸਾਡਾ ਮਹੀਨੇ ਦਾ ਗੁਜ਼ਾਰਾ ਥੋੜ੍ਹੀ ਹੁੰਦਾ ਇਸ ਰਾਸ਼ਨ ਦੇ ਨਾਲ। ਪਰ ਇਹਨਾਂ ਨੇ ਇੱਕ ਕਲੰਕ ਪੰਜਾਬੀਆਂ ਦੇ ਮੱਥੇ 'ਤੇ ਲਾ ਤਾ ਕਿ ਅਸੀਂ ਤੁਹਾਨੂੰ ਆਹ ਸਭ ਕੁਝ ਫ੍ਰੀ ਦੇ ਰਹੇ ਹਾਂ। ਔਰ ਰੋਜ਼ ਨਿੱਤ ਤੁਸੀਂ ਵੀਡੀਓਜ਼ ਦੇਖਦੇ ਹੋ, ਜਨਾਨੀਆਂ ਸੀਟਾਂ ਪਿੱਛੇ ਜਾਂ ਕੰਡਕਟਰ ਦੇ ਨਾਲ ਕਿਰਾਏ ਪਿੱਛੇ ਜਗ੍ਹਾ ਜਗ੍ਹਾ 'ਤੇ ਲੜਦੀਆਂ ਹੁੰਦੀਆਂ ਨੇ। ਇਹਨਾਂ ਲੋਕਾਂ ਨੂੰ ਇੰਨੀ ਸ਼ਰਮ ਨਹੀਂ ਆਉਂਦੀ, ਜਦੋਂ ਤੇ ਆਪਣੇ ਘਰ ਆਉਂਦੀਆਂ ਤੇ ਮੰਜੇ 'ਤੇ ਬਹਿ ਕੇ ਤੇ ਕਹਿੰਦੀਆਂ ਕਿ ਸਾਡੇ ਵਰਗਾ ਬਾਦਸ਼ਾਹ ਕੋਈ ਨਹੀਂ। ਅਤੇ ਜਦੋਂ ਇਹਨਾਂ ਨੇ ਕਿਤੇ ਜਾਣਾ ਆਉਣਾ ਹੁੰਦਾ, ਫਿਰ ਘਰੋਂ ਗੱਡੀ ਵੀ ਨਹੀਂ ਆਪਣੀ ਕੱਢਦੀਆਂ। ਹਾਲਾਂਕਿ ਗੱਡੀਆਂ ਹੁੰਦੀਆਂ ਨੇ ਘਰ, ਪਰ ਗੱਡੀਆਂ ਕੱਢਣੀਆਂ ਨਹੀਂ, ਕਿਉਂ? ਉਹਦੇ ਵਿੱਚ ਪੈਟਰੋਲ ਪਾਉਣਾ। ਅਤੇ ਇਹਨਾਂ ਨੇ ਉੱਥੇ ਜਾ ਕੇ ਆਧਾਰ ਕਾਰਡ ਵਿਖਾਉਣਾ ਅਤੇ ਨਾਲੇ ਆਪਣਾ ਸੀਟ ਧੱਕੇ ਨਾਲ ਸੀਟ ਮੰਗਣੀ ਅਤੇ ਨਾਲੇ ਡਰਾਈਵਰ ਨੂੰ ਅਤੇ ਕੰਡਕਟਰ ਨੂੰ ਕਹਿਣਾ ਤੂੰ ਮੇਰੇ ਨਾਲ ਮਿਸਬਿਹੇਵ ਕੀਤਾ। ਇਹ ਕਰਤੂਤਾਂ ਨੇ ਸਾਡੇ ਅੱਜ ਦੇ ਪੰਜਾਬੀਆਂ ਦੀਆਂ, ਇੰਨੀ ਇਹਨਾਂ ਦੀ ਗੈਰਤ ਮਰ ਚੁੱਕੀ ਹੈ ਇਹਨਾਂ ਲੋਕਾਂ ਦੀ। ਗੌਰਮੈਂਟਾਂ ਨੇ ਮਾਰ ਦਿੱਤੀ ਇਹਨਾਂ ਦੀ ਤਾਂ ਮਰਨੀ ਮਰਨੀ, ਗੌਰਮੈਂਟਾਂ ਨੇ ਇਹਨਾਂ ਦੀ ਗੈਰਤ ਮਾਰ ਦਿੱਤੀ।
ਇੱਕ 5 ਕਿਲੋ ਆਟੇ ਪਿੱਛੇ, ਇੱਕ 10 ਕਿਲੋ ਆਟੇ ਪਿੱਛੇ ਕਿਸੇ ਦੇ ਸਾਹਮਣੇ ਹੱਥ ਫੈਲਾਉਂਦੇ। ਠੀਕ ਆ, ਮੰਨਿਆ ਜਿਹੜਾ ਬੰਦਾ ਨਹੀਂ ਕਰ ਸਕਦਾ, ਕੋਈ ਗੁਰੂ ਮਹਾਰਾਜ ਨੇ ਉਹਦੇ ਅੰਗ ਪੈਰ ਦੀ ਸਲਾਮਤੀ ਨਹੀਂ ਉਹਨੂੰ ਦਿੱਤੀ, ਨਹੀਂ ਉਹਦੇ ਕੋਲੇ ਕੰਮ ਹੁੰਦਾ, ਉਹ ਤੇ ਲਵੇ ਵੀ ਯਾਰ, ਉਹਦਾ ਤੇ ਬਣਦਾ ਲੈਣਾ। ਪਰ ਘਰਾਂ 'ਚ ਤਾਂ ਤੁਹਾਡੇ ਤਿੰਨ ਤਿੰਨ ਏਸੀ ਲੱਗੇ ਆ, ਦੋ ਦੋ ਤੁਸੀਂ ਗੱਡੀਆਂ ਰੱਖੀਆਂ ਤੇ ਆਧਾਰ ਕਾਰਡ ਲੈ ਕੇ ਤੇ ਤੁਸੀਂ ਭੈਣ ਚੋ ਬੱਸ ਸਟੈਂਡ 'ਤੇ ਖੜੋ ਜਾਂਦੇ ਹੋ ਕਿ ਬੱਸ ਆਊਗੀ ਸਰਕਾਰੀ ਤੇ ਆਪਾਂ ਚੜ੍ਹਨਾ। ਇਹਨਾਂ ਨੂੰ ਇੰਨੀ ਸ਼ਰਮ ਵੀ ਨਹੀਂ ਹੈਗੀ ਇਹਨਾਂ ਲੋਕਾਂ ਨੂੰ। ਉੱਤੋਂ ਭਗਵੰਤੇ ਭੰਡ ਨੇ ਫੜ ਕੇ ਅੰਗਰੇਜ਼ਾਂ ਨਾਲੋਂ ਵੀ ਮਾੜੀ ਕੀਤੀ ਸਾਡੇ ਨਾਲ। ਅੰਗਰੇਜ਼ ਤਾਂ ਚਲੋ ਉਦੋਂ ਆਜ਼ਾਦੀ ਦੀ ਲਹਿਰ ਚੱਲਦੀ ਸੀਗੀ ਤੇ ਸਿੱਖ ਬੱਚਿਆਂ ਨੂੰ ਜਾਂ ਮੁੰਡਿਆਂ ਨੂੰ ਜਾਂ ਯੋਧਿਆਂ ਨੂੰ ਫੜਦੇ ਸੀਗੇ ਤੇ ਕਾਲੇ ਪਾਣੀ ਭੇਜਦੇ ਸੀਗੇ। ਤੇ ਹੁਣ ਇਹਨੇ ਪੰਜਾਬ ਦੀ ਜਵਾਨੀ ਨੂੰ ਚੁੱਕ ਕੇ ਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਘੱਲਿਆ, NSA ਲਾਈ। ਇਹ ਕਿਸੇ ਅੰਗਰੇਜ਼ਾਂ ਨਾਲੋਂ ਘੱਟ ਆ? NSA ਜਿਹੜੀ ਆ ਦੁਬਾਰਾ ਅੰਮ੍ਰਿਤਪਾਲ ਤੇ ਇਹਨਾਂ ਨੇ ਲਗਾ ਦਿੱਤੀ ਹੈ, ਉਹ ਇਕੱਲੇ ਸੈਂਟਰ ਦਾ ਕੰਮ ਨਹੀਂ ਹੈ, ਉਹ ਬਰਾਬਰ ਦਾ ਭਾਈਵਾਲ ਹੈ ਭਗਵੰਤ ਮਾਨ ਉਹਦੇ ਵਿੱਚ। ਔਰ ਇਹਨੂੰ ਪੁੱਛਦਾ ਕਿਹੜਾ, ਭਗਵੰਤ ਮਾਨ ਨੂੰ ਪੁੱਛਦਾ ਕਿਹੜਾ? ਫੈਸਲੇ ਤਾਂ ਸਾਰੇ ਦਿੱਲੀ ਤੋਂ ਹੋ ਰਹੇ ਆ। ਔਰ ਉਹ ਬਾਣੀਆ RSS ਦਾ ਮੈਂਬਰ ਆ ਕੇਜਰੀਵਾਲ, ਜਿਹਨੇ ਕਿ ਖੁਦ ਲਿਖ ਕੇ ਦਿੱਤਾ ਹੈ ਕਿ ਬੰਦੀ ਸਿੰਘ ਜਿਹੜੇ ਆ ਉਹ ਖਤਰਾ ਨੇ ਸਾਡੇ ਲਈ ਜਾਂ ਦੇਸ਼ ਲਈ ਖਤਰਾ ਨੇ। ਕੋਰਟ 'ਚ ਵੀ ਲਿਖ ਕੇ ਦਿੱਤਾ, ਸੈਂਟਰ ਗੌਰਮੈਂਟ ਨੂੰ ਵੀ ਲਿਖ ਕੇ ਦਿੱਤਾ, ਜਿਨ੍ਹਾਂ ਕਰਕੇ ਉਹਨਾਂ ਦੀ ਰਿਹਾਈ ਨਹੀਂ ਹੋਈ, ਉਹ ਰੁਕ ਗਈ। ਤੇ ਤੁਸੀਂ ਕਹਿੰਦੇ ਭਗਵੰਤ ਮਾਨ ਨੇ ਕੰਮ ਬੜਾ ਚੰਗਾ ਕੀਤਾ। ਕੰਮ ਇਹਨੇ ਜਿਹੜੇ ਚੰਗੇ ਕੀਤੇ ਨੇ, ਕਿਤੇ ਬਟਾਲੇ ਆਇਓ, ਤੁਹਾਨੂੰ ਦਿਖਾਵਾਂਗੇ ਕਿ MLA ਨੇ, ਠੀਕ ਹੈ, ਸੜਕਾਂ ਬਣਾਈਆਂ, ਚੌਂਕ ਬਣਾਤੇ, ਪਰ ਜਿਹੜੀਆਂ ਦੂਜੀਆਂ ਕਰਤੂਤਾਂ ਉਹ ਕਰ ਰਿਹਾ, ਉਹਦੇ ਬਾਰੇ ਵੀ ਦੱਸਾਂਗੇ ਕੀ ਕੁਛ ਚੱਲ ਰਿਹਾ। ਇਸੇ ਕੇਜਰੀਵਾਲ ਨੇ ਮੇਲ ਮਿਲਾਪ ਕੇ, RSS ਦਾ ਮੈਂਬਰ ਤੇ ਹੈ ਹੀ ਹੈ, ਇਹਦਾ ਮਤਲਬ RSS ਦਾ ਮੈਂਬਰ ਹੈ ਤੇ ਭਾਜਪਾ ਨਾਲ ਵੀ ਗੱਠਜੋੜ ਹੈ, ਤਾਂ ਹੀ ਤਾਂ ਬੰਦੀ ਸਿੰਘ ਬਾਹਰ ਨਹੀਂ ਆ ਰਹੇ। ਔਰ ਭਾਜਪਾ ਵੀ ਇੱਕ ਇਹੋ ਜਿਹੀ ਪਾਰਟੀ ਹੈ ਕਿ ਜਿਹੜੀ ਸਿੱਖਾਂ ਨੂੰ ਦੇਖਣਾ ਨਹੀਂ ਚਾਹੁੰਦੀ। ਦੇਵੀ ਦੁਰਗਾ ਦਾ ਖਿਤਾਬ ਜਿਹੜਾ ਇੰਦਰਾ ਨੂੰ ਮਿਲਿਆ ਸੀ, ਇਹ ਭਾਜਪਾ ਦਾ ਲੀਡਰ ਹੈ, ਉਹਨੇ ਹੀ ਦਿੱਤਾ ਸੀ। RSS ਦਾ ਲੀਡਰ ਸੀਗਾ, ਉਹਨੇ ਦਿੱਤਾ ਸੀ। ਔਰ ਅਡਵਾਨੀ ਨੇ ਤੇ ਖੁਦ ਆਪਣੀ ਕਿਤਾਬ ਦੇ ਵਿੱਚ, ਮਾਈ ਹਿਸਟਰੀ my life ਕੇ ਪਤਾ ਨਹੀਂ ਕਿਹੜੀ ਆ, ਉਹਦੇ ਵਿੱਚ ਉਹਨੇ ਖੁਦ ਲਿਖਿਆ ਹੈ ਕਿ ਅਸੀਂ ਪੂਰਾ ਦਬਾਅ ਪਾਇਆ ਇੰਦਰਾ ਗਾਂਧੀ ਤੇ ਕਿ ਉਹ ਦਰਬਾਰ ਸਾਹਿਬ ਦੇ ਉੱਤੇ ਅਟੈਕ ਕਰੇ, ਤੇ ਤਾਂ ਉਹਨਾਂ ਅਟੈਕ ਕੀਤਾ ਸੀਗਾ। ਇਸ ਕਰਕੇ ਤੁਸੀਂ ਸਮਝੋ ਕਿ ਕੋਈ ਵੀ ਤੁਹਾਡਾ ਆਪਣਾ ਨਹੀਂ ਹੈਗਾ। ਮੁੱਕਦੀ ਗੱਲ ਇਹ ਹੈ ਜੀ, ਸਰਕਾਰ ਕੋਈ ਵੀ ਹੋਵੇ, ਉਹ ਪੰਜਾਬ ਦਾ ਭਲਾ ਨਹੀਂ ਜੇ ਕਰਨਾ ਚਾਹੁੰਦੇ।
ਔਰ ਸਾਡੀ ਮਾੜੀ ਕਿਸਮਤ ਇਹ ਹੈ ਕਿ ਸਾਨੂੰ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਅੱਜ ਤੱਕ ਕੋਈ ਲੀਡਰ ਚੱਜ ਦਾ ਮਿਲਿਆ ਹੀ ਨਹੀਂ, ਜੋ ਸਾਡੀ ਜਵਾਨੀ ਦੀ ਅਗਵਾਈ ਕਰ ਸਕੇ, ਸਾਡੇ ਜਵਾਨਾਂ ਨੂੰ ਸੰਭਾਲ ਸਕੇ। ਹੁਣ ਸਾਡੇ ਨੌਜਵਾਨ ਕਦੀ ਬਾਈ ਦੀਪ ਸਿੱਧੂ ਸੀਗੇ, ਉਹਨਾਂ ਵਿੱਚੋਂ ਲੀਡਰ ਲੱਭਦੇ ਨੇ, ਕਦੀ ਭਾਈ ਹਵਾਰੇ ਚੋਂ ਲੱਭਦੇ ਨੇ, ਕਦੀ ਆਪਾਂ ਸਿੱਧੂ ਮੂਸੇਵਾਲੇ ਦੇ ਮੂੰਹ ਵੱਲ ਦੇਖਦੇ ਹਾਂ ਅਤੇ ਕਦੀ ਭਾਈ ਅੰਮ੍ਰਿਤਪਾਲ ਦੇ ਮੂੰਹ ਵੱਲ ਦੇਖਦੇ ਹਾਂ। ਪਰ ਇਹਨਾਂ ਗੌਰਮੈਂਟਾਂ ਨੇ ਛੱਡਣਾ ਕੋਈ ਨਹੀਂ। ਜਿਹਦੇ 'ਤੇ ਇਹਨਾਂ ਦੀ ਅੱਖ ਆ ਗਈ, ਉਹ ਇਹਨਾਂ ਨੇ ਮਤਲਬ ਸਾਨੂੰ ਲੀਡਰ ਮਿਲਣ ਨਹੀਂ ਦੇਣਾ। ਦੂਸਰੀ ਗੱਲ ਇਹ ਹੈ ਜੀ, ਜੋ ਕੌਮਾਂ ਹਕੂਮਤਾਂ ਦੇ ਨਾਲ ਮੱਥਾ ਲਾਉਂਦੀਆਂ ਨੇ, ਉਹਨਾਂ ਨੂੰ ਇਹੋ ਹੀ ਮੁਸ਼ਕਲਾਂ ਪੇਸ਼ ਆਉਂਦੀਆਂ ਨੇ ਜਿਹੜੀਆਂ ਅੱਜ ਤੁਹਾਨੂੰ ਆ ਰਹੀਆਂ ਨੇ। ਤੁਹਾਡਾ ਪਾਣੀ ਖਤਮ ਕਰ ਦਿੱਤਾ, ਦੂਜੇ ਸਟੇਟਾਂ ਨੂੰ ਦੇ ਦਿੱਤਾ, ਤੁਹਾਨੂੰ 1 ਰੁਪਈਆ ਨਹੀਂ ਉਹਦਾ ਮਿਲ ਰਿਹਾ। ਜੇ ਰਾਜਸਥਾਨ ਨੂੰ ਦੇਖੀਏ ਤਾਂ 12 ਲੱਖ ਕਰੋੜ ਦਾ ਕਿ 12,000 ਕਰੋੜ ਦਾ ਪਾਣੀ ਜਿਹੜਾ ਮਹੀਨੇ ਦਾ ਉਹਨੂੰ ਮਿਲਦਾ ਹੈ। ਹਰਿਆਣੇ ਦਾ ਵੇਖੀਏ 14,000 ਕਰੋੜ ਰੁਪਏ ਦਾ ਪਾਣੀ ਉਹਨਾਂ ਮਹੀਨੇ ਦਾ ਜਿਹੜਾ ਹੈ ਉਹ ਉਹਨਾਂ ਨੂੰ ਮਿਲ ਰਿਹਾ, ਜਿਹਦਾ ਤੁਹਾਨੂੰ 1 ਰੁਪਈਆ ਨਹੀਂ ਮਿਲ ਰਿਹਾ। ਤੁਹਾਡੀ ਐਜੂਕੇਸ਼ਨ ਖੋਹੀ ਜਾ ਰਹੀ ਹੈ। ਇੱਕ ਤਾਂ ਥੱਲੜੇ ਲੈਵਲ ਦੇ ਜਿਹੜੇ ਬੱਚੇ ਪ੍ਰਾਇਮਰੀ ਕਰਦੇ ਨੇ ਜਾਂ ਦੂਸਰੇ ਪੜ੍ਹਦੇ ਨੇ, ਮਿਡਲ ਕਲਾਸ ਪੜ੍ਹਦੀ ਹੈ, ਉਹ ਸਕੂਲਾਂ ਦਾ ਸਟੈਂਡਰਡ ਹੀ ਇੰਨਾ ਮਾੜਾ ਕਰ ਦਿੱਤਾ ਕਿ ਬੁਰੇ ਹਾਲ ਹੋ ਗਏ। ਤੁਹਾਡੀਆਂ ਚੰਡੀਗੜ੍ਹ ਯੂਨੀਵਰਸਿਟੀ ਜਿਹੜੀਆਂ ਨੇ ਉਹ ਖੋਹ ਲਈਆਂ ਗਈਆਂ ਤੁਹਾਡੇ ਕੋਲ, ਤੁਹਾਡੇ ਡੈਮ ਖੋਹ ਲਏ ਗਏ ਤੁਹਾਡੇ ਤੋਂ, ਤੁਹਾਨੂੰ ਮੁਫਤ ਬਿਜਲੀ ਦੇ ਕੇ ਤੁਹਾਡੇ ਪਾਣੀ ਜਿਹੜੇ ਜ਼ਮੀਨ ਦੇ ਥੱਲੇ ਪਾਣੀ ਸੀਗੇ ਉਹ ਖਤਮ ਕਰਵਾ ਦਿੱਤੇ ਗਏ ਤੁਹਾਡੇ ਕੋਲ। ਉੱਪਰੋਂ ਵਾਤਾਵਰਨ ਦਾ ਬੇੜਾ ਗਰਕ ਕਰ ਦਿੱਤਾ ਗਿਆ। ਸੜਕਾਂ ਦਾ ਜਾਲ ਵਿਛਾਉਣ ਦੇ ਨਾਂ ਦੇ ਉੱਤੇ ਜਿੰਨੇ ਰੁੱਖ ਸੀਗੇ ਲਾਗੋਂ ਕਟਾ ਦਿੱਤੇ ਗਏ ਲੱਗ, ਥੱਲਿਓਂ ਪਾਣੀ ਮੁੱਕ ਗਿਆ, ਉੱਤੋਂ ਰੁੱਖ ਮੁੱਕ ਗਏ, ਜ਼ਮੀਨ ਬੰਜਰ ਹੋ ਜਾਣੀ ਤੁਹਾਡੀ ਹੋਰ 10 ਸਾਲਾਂ ਨੂੰ, 20 ਨੂੰ ਦੇਖਿਓ ਬਣਦਾ ਕੀ ਹੈ। ਬੇਰੁਜ਼ਗਾਰੀ ਇੰਨੀ ਵਧਾ ਦਿੱਤੀ ਕਿ ਸਾਡਾ ਨੌਜਵਾਨ ਜਿਹੜਾ ਹੈ ਉਹ ਵਿਚਾਰਾ ਪ੍ਰਵਾਸ ਕਰਨ ਨੂੰ ਮਜਬੂਰ ਹੋ ਗਿਆ ਔਰ ਉਹਨਾਂ ਦੀ ਜਗ੍ਹਾ 'ਤੇ ਲਿਆ ਕੇ ਭਈਏ ਬਣਾਓ, ਭਈਏ ਬਿਠਾਓ ਔਰ ਭਈਆਂ ਦੇ ਆਧਾਰ ਕਾਰਡ ਬਣਾ ਕੇ ਅਤੇ ਆਪਣੀਆਂ ਵੋਟਾਂ ਦਾ ਸਿਲਸਿਲਾ ਫਿਰ ਚਾਲੂ ਰੱਖੋ। ਇਹ ਹਾਲਾਤ ਕਰ ਦਿੱਤੇ ਗਏ। ਸਭ ਤੋਂ ਵੱਡੀ ਮਾਰ ਮਾਰੀ ਗਈ ਨਸ਼ੇ ਦੀ। ਇਹ ਸਰ ਗੌਰਮੈਂਟ ਦੀ ਪਾਲਿਸੀ ਹੁੰਦੀ ਹੈ ਕਿ ਜੋ ਵੀ ਕੌਮ ਜਿਹੜੀ ਹੈ ਉਹ ਗੌਰਮੈਂਟ ਨਾਲ ਮੱਥਾ ਲਾਏਗੀ, ਸਭ ਤੋਂ ਪਹਿਲਾਂ ਉਹਦੇ ਵਿੱਚ ਨਸ਼ਾ ਵਾੜਿਆ ਜਾਏਗਾ। ਤੁਸੀਂ ਕੈਨੇਡਾ ਦੇ ਮੂਲ ਨਿਵਾਸੀ ਜਿਹੜੇ ਨੇ ਉਹਨਾਂ ਦੀ ਹਾਲਤ ਦੇਖ ਲਓ ਕਿਤੇ, ਅਮਰੀਕਾ ਦੇ ਮੂਲ ਨਿਵਾਸੀ ਜਿਹੜੇ ਨੇ ਉਹਨਾਂ ਦੀ ਹਾਲਤ ਦੇਖ ਲਓ ਕਿਤੇ। ਉਹ ਬੰਦੇ ਇਸ ਟਾਈਮ 'ਤੇ ਹਾਸ਼ੀਏ 'ਤੇ ਧੱਕੇ ਹੋਏ ਨੇ, ਨਸ਼ਾ ਕਰਦੇ ਨੇ, ਜ਼ੁਲਮ ਦਾ ਰਾਹ ਉਹਨਾਂ ਨੇ ਅਪਣਾ ਲਿਆ ਹੋਇਆ। ਕਿਉਂ, ਹੋਰ ਕੀ ਕਰਨ ਜਦੋਂ ਇਹਨਾਂ ਨੇ, ਗੋਰਿਆਂ ਨੇ ਮੂਲ ਨਿਵਾਸੀਆਂ ਕੋਲੋਂ ਉਹਨਾਂ ਦੇ ਦੇਸ਼ ਜਿਹੜੇ ਨੇ ਉਹ ਖੋਹ ਲਏ ਅਤੇ ਫਿਰ ਉਹ ਵੀ ਵਿਚਾਰੇ ਕੀ ਕਰਦੇ, ਅਤੇ ਇਹੋ ਹੀ ਹਾਲ ਹੁਣ ਸਾਡੇ ਨੇ ਇੱਥੇ ਕੀਤਾ। ਪੰਜਾਬ ਦੀ ਜਵਾਨੀ ਨੂੰ ਐਸਾ ਇਹਨਾਂ ਨੇ ਨਸ਼ੇ ਦੇ ਵਿੱਚ ਧੱਕ ਦਿੱਤਾ ਕਿ ਉਹ ਜਵਾਨੀ ਜਿਹੜੀ ਹੈ ਕੁਛ ਨਸ਼ੇ ਤੋਂ ਇਲਾਵਾ ਹੋਰ ਕੁਛ ਸੋਚਣ ਜੋਗੀ ਰਹੀ ਨਹੀਂ, ਨਾ ਛੱਡੀ ਹੈ ਇਹਨਾਂ ਨੇ। ਇਸ ਕਰਕੇ ਵੀਰ ਜੀ, ਹੱਥ ਜੋੜ ਕੇ ਬੇਨਤੀ ਹੈ ਕਿ ਆਪਣਾ ਸੋਚੋ, ਆਪਣੇ ਪਰਿਵਾਰ ਦਾ ਸੋਚੋ, ਪਰ ਨਾਲ ਨਾਲ ਪੰਜਾਬ ਦਾ ਵੀ ਸੋਚੋ, ਕਿਉਂਕਿ ਸਾਡੇ ਪੁਰਖਿਆਂ ਨੇ ਇਸ ਪੰਜਾਬ ਲਈ ਆਪਣੀਆਂ ਜਾਨਾਂ ਦਿੱਤੀਆਂ, ਆਪਣਾ ਖੂਨ ਵਹਾਇਆ, ਅਤੇ ਜੇ ਅਸੀਂ ਇਹਨੂੰ ਨਾ ਸੰਭਾਲ ਸਕੇ, ਅਸੀਂ ਛੱਡ ਕੇ ਬਾਹਰ ਜਾ ਕੇ ਬੈਠ ਗਏ, ਇੱਥੇ ਮੈਜੋਰਟੀ ਕਿਸੇ ਹੋਰ ਦੀ ਬਣ ਗਈ, ਅਤੇ ਫਿਰ ਸਾਨੂੰ ਇਹ ਡਾਂਗਾਂ ਮਾਰ ਮਾਰ ਕੇ ਇੱਥੋਂ ਕੱਢਣਗੇ। ਇਹ ਗੱਲ ਯਾਦ ਰੱਖਿਓ। ਇਹ ਸੀ ਜੀ ਸਾਡੀ ਅੱਜ ਦੀ ਵੀਡੀਓ। ਕੱਲ੍ਹ ਨੂੰ ਇੱਕ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜਿਉਂਦੇ ਰਹੋ ਜੀ।